ਲੋਕਾਂ ਨੇ ਜਿਹੜਾ ਖਾਸ ਕਰਕੇ ਦੋ ਤਿੰਨ ਜਣਿਆਂ ਨੇ ਕਹਿੰਦੇ ਵੀ ਟਰੱਕ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ, ਤੇ ਉਹਦੇ ਵਿੱਚ ਹੁਣ ਤੱਕ ਪੁਲਿਸ ਵੱਲੋਂ ਕੀ ਕੀਤਾ ਗਿਆ ਜੀ, ਕੀ ਕਾਰਵਾਈ ਕੀਤੀ ਹੈ, ਕੀ ਬੰਦੇ ਫੜੇ ਗਏ?
ਸਾਡੇ ਬਠਿੰਡਾ ਤੋਂ ਡੱਬਵਾਲੀ ਰੋਡ ਤੇ ਰਿਫਾਈਨਰੀ ਰੋਡ ਤੇ ਸਾਨੂੰ ਇਹ ਇਤਲਾਹ ਸੀ ਕਿ ਇੱਕ ਗਰੋਹ ਜਿਹੜਾ ਕਿ ਕੋਈ ਰਾਹ ਜਾਂਦਿਆਂ ਨੂੰ ਜਾਂ ਟਰੱਕਾਂ ਵਾਲਿਆਂ ਨੂੰ ਉਹ ਘੇਰ ਕੇ ਉਹਨਾਂ ਤੋਂ ਲਿਫਟ ਲੈਣ ਦੇ ਬਹਾਨੇ ਜਾਂ ਟਰੱਕ ਅੱਗੇ ਲਗਾ ਕੇ ਘੇਰ ਕੇ ਉਹਨਾਂ ਦੀ ਲੁੱਟ ਖੋਹ ਕਰਦੇ ਆ। ਤੇ ਇਸੇ ਆਧਾਰ ਤੇ ਸਾਡੇ ਮਾਨਯੋਗ ADGP ਸਾਹਿਬ ਬਠਿੰਡਾ ਤੇ ਸਾਡੇ SSP ਸਾਹਿਬ ਬਠਿੰਡਾ ਨੇ ਇਸ ਗਰੋਹ ਨੂੰ ਕਾਬੂ ਕਰਨ ਦੇ ਲਈ ਇੱਕ ਸਾਨੂੰ ਸਖਤ ਹਦਾਇਤਾਂ ਕੀਤੀਆਂ ਸੀ। ਤੇ ਇਸੇ ਦੌਰਾਨ ਹੀ ਕੱਲ੍ਹ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਭਈ ਇੱਕ ਨਵਦੀਪ ਸਿੰਘ, ਜਿਹੜਾ ਪਿੰਡ ਜਨੌਦ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ, ਤੇ ਜਗਸ਼ੀਰ ਸਿੰਘ ਬੀੜ ਤਲਾਬ ਦਾ ਰਹਿਣ ਵਾਲਾ ਤੇ ਧਰਮਿੰਦਰ ਸਿੰਘ ਬਠਿੰਡੇ ਦਾ ਰਹਿਣ ਵਾਲਾ, ਤੇ ਜਿਹੜਾ ਇਹ ਸਾਡੇ ਇਲਾਕੇ ਦੇ ਵਿੱਚ ਇਸ ਜਗ੍ਹਾ ਤੇ ਇਹ ਇੱਕ ਗਰੋਹ ਬਣਾ ਕੇ ਇਹ ਟਰੱਕਾਂ ਵਾਲਿਆਂ ਦੀ ਲੁੱਟ ਖੋਹ ਕਰ ਰਹੇ ਆ, ਤੇ ਜਿਸ ਤੇ ਅਸੀਂ ਇੱਕ ਮੁਕੱਦਮਾ ਨੰਬਰ 67 ਅੰਡਰ ਸੈਕਸ਼ਨ 309 ਤੇ 35 BNS ਦੇ ਅਧੀਨ ਅਸੀਂ ਇਹ ਦਰਜ ਕੀਤਾ ਸੀਗਾ। ਤੇ ਇਸੇ ਦੌਰਾਨ ਹੀ ਇਸ ਗਰੋਹ ਨੇ ਇੱਕ ਗੁਰਵਿੰਦਰ ਸਿੰਘ ਵਾਸੀ ਤਰਨਤਾਰਨ, ਜਿਹੜਾ ਕਿ ਰਿਫਾਈਨਰੀ ਤੋਂ ਆਪਦਾ ਟਰੱਕ ਲੈ ਕੇ ਵਾਪਸ ਜਾ ਰਿਹਾ ਸੀ, ਤੇ ਲਿਫਟ ਲੈਣ ਦੇ ਬਹਾਨੇ ਉਸ ਦੇ ਟਰੱਕ ਨੂੰ ਰੋਕ ਕੇ ਇਹ ਤਿੰਨੇ ਵਿਅਕਤੀ ਉਹਦੇ ਟਰੱਕ ਦੇ ਵਿੱਚ ਚੜ੍ਹ ਗਏ ਤੇ ਇਹਨਾਂ ਕੋਲੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਦੀ ਕੁੱਟਮਾਰ ਕਰਕੇ ਉਹਦੀਆਂ ਬਾਹਾਂ ਬੰਨ੍ਹ ਕੇ ਉਹ ਤੋਂ ਇਹਨਾਂ ਨੇ ਬਟੂਏ ਦੇ ਵਿੱਚੋਂ 1500 ਰੁਪਈਏ ਦੀ ਨਕਦੀ ਤੇ ਉਹਦਾ ATM card ਤੇ ਬਾਕੀ ਜਿਹੜੇ ਉਹਦਾ ਮੋਬਾਈਲ ਫੋਨ ਸੀ ਤੇ ਹੋਰ ਇਹ ਜਿਹੜਾ ਸਮਾਨ ਸੀਗਾ ਉਹਦਾ ਇਹਨਾਂ ਨੇ ਖੋਹ ਲਿਆ ਸੀ। ਤੇ ਫਿਰ ਸਾਡੇ ਮਾਨਯੋਗ SSP ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਤੇ ਹਦਾਇਤਾਂ ਤੇ ਕੰਮ ਕਰਦਿਆਂ ਹੋਇਆਂ SHO ਸੰਗਤ ਤੇ ਚੌਂਕੀ ਇੰਚਾਰਜ ਪਥਰਾਲਾ ਨੇ ਇਸ ਗਰੋਹ ਦੇ ਤਿੰਨ ਵਿਅਕਤੀ, ਜਿਨ੍ਹਾਂ ਦੇ ਵਿੱਚੋਂ ਨਵਦੀਪ ਸਿੰਘ ਤੇ ਜਗਸ਼ੀਰ ਸਿੰਘ ਤੇ ਧਰਮਿੰਦਰ ਸਿੰਘ ਨੂੰ ਕਾਬੂ ਕੀਤਾ ਸੀ। ਤੇ ਇਹਨਾਂ ਦੇ ਕੋਲੋਂ ਅਸੀਂ ਇਹ ਜਿਹੜਾ ਉਸ ਲੁੱਟਿਆ ਜਿਹੜਾ ਸਮਾਨ ਸੀਗਾ, ਇਹ ਅਸੀਂ ਉਹਨਾਂ ਤੋਂ ਬਰਾਮਦ ਕਰ ਲਿਆ ਸੀ। ਤੇ ਇਸੇ ਤਰ੍ਹਾਂ ਹੀ ਜਦੋਂ ਇਹ ਦੋਸ਼ੀ ਨੂੰ ਅਸੀਂ ਕਾਬੂ ਕਰ ਰਹੇ ਸੀ, ਤਾਂ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਗਸ਼ੀਰ ਸਿੰਘ ਜਿਹੜਾ ਦੌੜਦਾ ਹੋਇਆ ਡਿੱਗ ਪਿਆ ਸੀ, ਜਿਹਦੇ ਗਿੱਟੇ ਤੇ ਵੀ ਸੱਟ ਲੱਗੀ ਸੀ।
ਜੀ, ਇਹਨਾਂ ਨੇ ਕੋਈ ਇਸ ਤੋਂ ਪਹਿਲਾਂ ਵੀ ਵਾਰਦਾਤਾਂ ਕੀਤੀਆਂ? ਕਿੰਨੀਆਂ ਕੁ ਵਾਰਦਾਤਾਂ ਦੇ ਵਿੱਚ ਸ਼ਾਮਲ ਸੀਗੇ?
ਇਹ ਜਿਹੜਾ ਦੋਸ਼ੀ ਨਵਦੀਪ ਸਿੰਘ ਆ, ਇਹਦੇ ਤੇ ਤਿੰਨ ਮੁਕੱਦਮੇ ਦਰਜ ਆ, ਦੋ ਐਕਸਾਈਜ਼ ਐਕਟ ਦੇ ਤੇ ਇੱਕ ਇਹਦੇ ਤੇ 420 ਦਾ ਮੁਕੱਦਮਾ ਦਰਜ ਆ। ਤੇ ਜਿਹੜਾ ਜਗਸ਼ੀਰ ਸਿੰਘ ਆ, ਇਹ ਦੋਸ਼ੀ ਤੇ ਦੋ NDPS act ਦੇ ਮੁਕੱਦਮੇ ਤੇ ਇੱਕ ਚੋਰੀ ਤੇ ਲੁੱਟ ਖੋਹ ਦਾ ਮੁਕੱਦਮਾ ਇਹ ਦਰਜ ਆ। ਤੇ ਬਾਕੀ ਸਾਡੀ ਅੱਜ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਰਿਮਾਂਡ ਲੈ ਕੇ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਹੋਰ ਇਹਨਾਂ ਦੀਆਂ ਵਾਰਦਾਤਾਂ ਜਿਹੜੀਆਂ ਕੀਤੀਆਂ ਉਹਨਾਂ ਬਾਰੇ ਸੁਰਾਗ ਲਗਾਵਾਂਗੇ।